ਲਓ ਵੀ ਦੋਸਤੋ, ਅੱਜ ਆਪਾਂ ਉਹਨਾਂ ਮਿੱਤਰਾਂ ਵਾਸਤੇ ਨੁਕਰੀ ਵਛੇਰੀ ਲੈ ਕੇ ਆਏ ਆਂ ਜਿਨ੍ਹਾਂ ਨੇ ਸ਼ੌਂਕ ਨਾਲ ਝੂਟੇ ਲੈਣ ਵਾਸਤੇ ਜਾਂ ਬਰੀਡਿੰਗ ਕਰਨ ਵਾਸਤੇ ਘੋੜੀ ਰੱਖਣੀ ਹੋਵੇ। ਤਾਂ ਦੋਸਤੋ, ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ ਤੇ ਬਾਕੀ ਆਪਾਂ ਵਛੇਰੀ ਦੀ ਕੀ ਡਿਟੇਲ ਆ ਉਹ ਤੁਹਾਨੂੰ ਦੱਸ ਦਿੰਨੇ ਆ। ਪਿਓ ਦੋਸਤੋ ਵਛੇਰੀ ਦਾ ਡਾਇਮੰਡ ਘੋੜਾ ਰਸੂਲਪੁਰ ਵਾਲਾ ਤੇ ਕੱਦ ਦੋਸਤੋ ਵਛੇਰੀ ਦਾ ਸੱਠ ਪਲੱਸ ਦੱਸਿਆ ਮਾਲਕਾਂ ਨੇ ਸਾਨੂੰ ਤੇ ਉਮਰ ਇਹਦੀ ਤਿੰਨ ਸਾਲ ਦੱਸੀ ਹੈ। ਤੇ ਬਾਕੀ ਵਛੇਰੀ ਸੋਹਣੀ ਸੁਨੱਖੀ ਬਹੁਤ ਆ ਦੋਸਤੋ, ਪਤਲੀ ਲੰਮੀ ਗਰਦਨ ਆ ਵਛੇਰੀ ਦੀ, ਗੁਲਾਬੀਪਣ ਵੀ ਬਹੁਤ ਆ ਵਛੇਰੀ ਵਿੱਚ ਤੇ ਹੱਡਾਂ ਪੈਰਾਂ ਦੇ ਵੀ ਬਹੁਤ ਮਜ਼ਬੂਤ ਆ ਦੋਸਤੋ। ਤੇ ਬਾਕੀ ਵਾਲ ਭੌਰੀਆਂ ਵਾਲੇ ਪਾਸਿਓਂ ਵੀ ਬਿਲਕੁਲ ਸਾਫ਼ ਆ ਵਛੇਰੀ। ਤੇ ਜੇ ਆਪਾਂ ਸੁਭਾਅ ਵਾਲੇ ਪਾਸਿਓਂ ਗੱਲ ਕਰੀਏ ਦੋਸਤੋ, ਤਾਂ ਬਾਈ ਕਹਿੰਦਾ ਬਹੁਤ ਠੰਡੇ ਸੁਭਾਅ ਦੀ ਘੋੜੀ ਆ ਸੱਜਣੋ। ਤੇ ਜੇ ਬਾਕੀ ਆਪਾਂ ਗੱਲ ਮੁੱਲ ਦੀ ਕਰੀਏ ਦੋਸਤੋ, ਤਾਂ ਮੁੱਲ ਬਾਈ ਨੇ ਸਾਢੇ ਤਿੰਨ ਲੱਖ ਰੁਪਈਆ ਰੱਖਿਆ ਤੇ ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਵੀ ਜ਼ਰੂਰ ਕਰਾਂਗੇ। ਤੇ ਜਿਨ੍ਹਾਂ ਸੱਜਣਾਂ ਨੇ ਖਰੀਦਣੀ ਹੋਵੇ ਤਾਂ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ, ਬਾਈ ਧੰਨਜੀਤ ਦੇ ਨਾਲ ਤੇ ਜਾਂ ਬਾਈ ਜਗਦੀਪ ਦੇ ਨਾਲ। ਕਿਉਂਕਿ ਬਾਈ ਦੀ ਮਜਬੂਰੀ ਆ ਦੋਸਤੋ, ਬਾਈ ਦੇ ਬੇਟੇ ਬਾਹਰ ਜਾਣ ਕਰਕੇ ਬਹੁਤੀ ਸਾਂਭ ਸੰਭਾਲ ਨਹੀਂ ਵਛੇਰੀ ਦੀ ਹੁੰਦੀ, ਇਸੇ ਕਰਕੇ ਬਾਈ ਕਹਿੰਦਾ ਸੀ ਸੇਲ ਕੀਤੀ ਆ। ਨਾ ਕੋਈ ਨੁਕਸ ਆ ਵਛੇਰੀ ਨੂੰ, ਅੰਦਰ ਦੀ ਵੀ ਬਿਲਕੁਲ ਸਾਫ਼ ਆ ਵਛੇਰੀ। ਤੇ ਐਡਰੈਸ ਤੁਸੀਂ ਬਾਈ ਦਾ ਨੋਟ ਕਰ ਲਿਓ, ਪਿੰਡ ਢਿੱਲਵਾਂ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਤੇ ਭਗਤੇ ਸ਼ਹਿਰ ਦੇ ਬਿਲਕੁਲ ਨਜ਼ਦੀਕ ਪੈ ਜਾਂਦਾ। ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਤੁਸੀਂ ਸਾਡੇ JADDI SARDAAR ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।